ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Home Made Food ਦੇ ਵਿੱਚ। ਅੱਜ ਆਪਾਂ ਤੁਹਾਡੇ ਨਾਲ ਅਲਸੀ ਦੀਆਂ ਪਿੰਨੀਆਂ ਬਣਾਉਣ ਦੀ ਰੈਸਪੀ ਸ਼ੇਅਰ ਕਰਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਵੇਖਿਓ। ਜੇਕਰ ਤੁਸੀਂ ਅਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦ ਤੋਂ ਜਲਦ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਨਵੀਂ ਰੈਸਪੀ ਦੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਜੀ, ਫਿਰ ਆਪਾਂ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਆਪਾਂ ਇੱਥੇ 1 ਕਿਲੋ ਕਣਕ ਦਾ ਆਟਾ ਤੇ ਆਪਾਂ 1 ਕਿਲੋ ਦੇਸੀ ਘਿਓ ਲਿਆ ਏ। ਤੁਸੀਂ ਕਣਕ ਦੇ ਆਟੇ ਦੀ ਜਗ੍ਹਾ ਤੇ ਬੇਸਣ ਦੀ ਵਰਤੋਂ ਵੀ ਕਰ ਸਕਦੇ ਹੋ। ਆਪਾਂ ਇੱਥੇ 300 ਗ੍ਰਾਮ ਅਲਸੀ ਲਈ ਆ, ਦੇਖੋ ਸਾਬਤ, ਤੇ ਸੇਮ ਮਾਤਰਾ ਦੇ ਵਿੱਚ ਹੀ ਆਪਾਂ ਸ਼ੱਕਰ ਲਈ ਆ 300 ਗ੍ਰਾਮ। ਤੁਸੀਂ ਜੇ ਮਿੱਠਾ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਤੁਸੀਂ ਸ਼ੱਕਰ ਦੀ ਜਗ੍ਹਾ ਤੇ ਗੁੜ ਜਾਂ ਤੁਸੀਂ ਖੰਡ ਵੀ ਪਾ ਸਕਦੇ ਹੋ। ਅਲਸੀ ਆਪਾਂ ਪਹਿਲਾਂ ਰੋਸਟ ਕਰ ਲਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਸ ਨੂੰ ਗ੍ਰਾਈਂਡ ਕਰ ਲਵਾਂਗੇ। ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਆਪਾਂ ਇੱਥੇ ਡਰਾਈ ਫਰੂਟਸ ਐਡ ਕਰ ਰਹੇ ਹਾਂ। ਇਹਦੇ ਵਿੱਚ ਬਦਾਮ ਤੇ ਮਗਜ਼ ਇਹ ਆਪਾਂ ਲਏ ਨੇ, 100-100 ਗ੍ਰਾਮ ਲਏ ਨੇ ਆਪਾਂ ਦੋਨੋਂ ਚੀਜ਼ਾਂ ਇਹ, ਤੇ ਥੋੜੀ ਜਿਹੀ ਆਪਾਂ ਖਸਖਸ ਲੈ ਲਈ ਆ। ਤੁਸੀਂ ਚਾਹੋ ਤਾਂ ਹੋਰ ਡਰਾਈ ਫਰੂਟਸ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਅੱਗ ਜਾਲ ਕੇ ਕੜਾਹੀ ਉੱਪਰ ਰੱਖਾਂਗੇ ਚੁੱਲ੍ਹੇ ਦੇ, ਤੇ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਅਲਸੀ ਪਾਵਾਂਗੇ। ਇਸੇ ਤਰ੍ਹਾਂ ਹੀ ਸੁੱਕੀ ਹੋਈ ਅਲਸੀ ਪਾਉਣੀ ਆ, ਇਹਨੂੰ ਆਪਾਂ ਰੋਸਟ ਕਰਨਾ। ਇਸ ਤਰ੍ਹਾਂ ਲਗਾਤਾਰ ਹਿਲਾਉਂਦੇ ਹੋਏ ਇਹਨੂੰ 5-7 ਮਿੰਟ ਦੇ ਵਿੱਚ ਆਪਾਂ ਰੋਸਟ ਕਰਕੇ ਤਿਆਰ ਕਰ ਲੈਣਾ। ਅਲਸੀ ਆਪਣੀ 5 ਤੋਂ 7 ਮਿੰਟ ਦੇ ਵਿੱਚ ਵਿੱਚ ਆ ਜਿਹੜੀ ਰੋਸਟ ਹੋ ਚੁੱਕੀ ਆ, ਦੇਖ ਸਕਦੇ ਹੋ ਤੁਸੀਂ। ਜਦੋਂ ਇਹਦੇ ਬੀਜ ਨੇ ਜਿਹੜੇ ਕੜਕ ਕੜਕ ਕਰਨ ਲੱਗ ਜਾਣ ਤਾਂ ਮਤਲਬ ਕਿ ਇਹ ਰੋਸਟ ਹੋ ਚੁੱਕੀ ਆ। ਤੇ ਹੁਣ ਆਪਾਂ ਇਸ ਨੂੰ ਕੱਢ ਲੈਂਦੇ ਆ ਥਾਲ ਦੇ ਵਿੱਚ। ਥਾਲ ਵਿੱਚ ਕੱਢ ਕੇ ਆਪਾਂ ਠੰਡੀ ਹੋਣ ਤੋਂ ਬਾਅਦ ਅਲਸੀ ਨੂੰ ਗ੍ਰਾਈਂਡ ਕਰ ਲਵਾਂਗੇ। ਅਲਸੀ ਨੂੰ ਕੜਾਹੀ ਚੋਂ ਕੱਢਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੇਸੀ ਘਿਓ। 1 ਕਿਲੋ ਦੇਸੀ ਘਿਓ ਲਿਆ ਆਪਾਂ ਇੱਥੇ ਅਲਸੀ ਦੀਆਂ ਪਿੰਨੀਆਂ ਤਿਆਰ ਕਰਨ ਵਾਸਤੇ, ਉਹ ਆਪਾਂ ਇਹਦੇ ਵਿੱਚ ਪਾ ਲਵਾਂਗੇ। ਗਰਮ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਆਟਾ ਐਡ ਕਰ ਦੇਵਾਂਗੇ ਕਣਕ ਦਾ। ਆਟੇ ਨੂੰ ਆਪਾਂ ਘੱਟ ਅੱਗ ਤੇ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰ ਲਵਾਂਗੇ। ਆਟਾ ਭੁੰਨਦੇ ਸਮੇਂ ਆਪਾਂ ਸੇਕ ਆ ਜਿਹੜਾ ਉਹ ਘੱਟ ਹੀ ਰੱਖਾਂਗੇ, ਤਾਂ ਕਿ ਵਧੀਆ ਆਪਣਾ ਜਿਹੜਾ ਆਟਾ ਭੁੰਨ ਹੋ ਸਕੇ। 25 ਤੋਂ 30 ਮਿੰਟ ਦੇ ਵਿੱਚ ਦੇਖੋ ਆਟਾ ਆਪਣਾ ਜਿਹੜਾ ਉਹ ਚੰਗੀ ਤਰ੍ਹਾਂ ਭੁੰਨ ਹੋ ਚੁੱਕਿਆ, ਆਟੇ ਨੇ ਘਿਓ ਵੀ ਛੱਡ ਦਿੱਤਾ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇਹਨੂੰ 2 ਕੁ ਮਿੰਟ ਹੋਰ ਇਸ ਤਰੀਕੇ ਨਾਲ ਹੀ ਭੁੰਨ ਲਵਾਂਗੇ। ਕਲਰ ਵੀ ਆਟੇ ਦਾ ਜਿਹੜਾ ਚੇਂਜ ਹੋ ਚੁੱਕਿਆ। ਆਟਾ ਭੁੰਨੇ ਜਾਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟਸ ਐਡ ਕਰ ਦੇਵਾਂਗੇ। ਡਰਾਈ ਫਰੂਟਸ ਆਪਾਂ ਪਾ ਰਹੇ ਹਾਂ ਬਦਾਮ ਤੇ ਮਗਜ਼, ਉਹ ਆਪਾਂ ਦਰਦਰੇ ਰੱਖ ਕੇ ਕੁੰਡੀ ਸੋਟੇ ਨਾਲ ਆਪਾਂ ਕੁੱਟ ਕੇ ਤਿਆਰ ਕਰ ਲਏ ਸੀ, ਜ਼ਿਆਦਾ ਆਪਾਂ ਬਰੀਕ ਨਹੀਂ ਕੀਤੇ ਹੈਗੇ। ਦਰਦਰੇ ਕੁੱਟੇ ਹੋਏ ਡਰਾਈ ਫਰੂਟਸ ਜਿਹੜੇ ਨੇ ਉਹ ਪਿੰਨੀ ਦੇ ਵਿੱਚ ਦੇਖਣ ਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ।
ਬਦਾਮ ਤੇ ਮਗਜ਼ ਪਾਉਣ ਤੋਂ ਬਾਅਦ ਆਪਾਂ ਨਾਲ ਹੀ ਅਲਸੀ ਆ ਜਿਹੜੀ ਉਹ ਗ੍ਰਾਈਂਡ ਕਰ ਲਈ ਸੀ, ਦੇਖ ਸਕਦੇ ਹੋ, ਆਪਾਂ ਇਹ ਵੀ ਇਹਦੇ ਵਿੱਚ ਪਾ ਦੇਵਾਂਗੇ। ਅਲਸੀ ਪਾਉਣ ਤੋਂ ਬਾਅਦ ਆਪਾਂ ਨਾਲ ਹੀ ਸ਼ੱਕਰ ਵੀ ਪਾ ਦੇਵਾਂਗੇ ਤੇ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਨਾਲ ਮਿਲਾ ਦੇਵਾਂਗੇ। 2 ਤੋਂ 3 ਮਿੰਟ ਆਪਾਂ ਹੋਰ ਇਸੇ ਤਰੀਕੇ ਨਾਲ ਹੀ ਇਸ ਨੂੰ ਹਿਲਾਉਂਦੇ ਹੋਏ ਸੇਕ ਲਵਾਵਾਂਗੇ ਤਾਂ ਕਿ ਜਿਹੜੇ ਆਪਾਂ ਡਰਾਈ ਫਰੂਟਸ ਇਹਦੇ ਵਿੱਚ ਪਾਏ ਨੇ ਉਹ ਵੀ ਥੋੜ੍ਹੇ ਜਿਹੇ ਰੋਸਟ ਹੋ ਜਾਣ। 2 ਤੋਂ 3 ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਚੰਗੀ ਤਰ੍ਹਾਂ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਇੱਕ ਸਮਾਨ ਕਰ ਲਿਆ ਤੇ ਹੁਣ ਦੇਖੋ ਆਪਣੀ ਅਲਸੀ ਦੀ ਪੰਜੀਰੀ ਆ ਜਿਹੜੀ ਉਹ ਬਣ ਕੇ ਬਿਲਕੁਲ ਰੈਡੀ ਹੋ ਗਈ ਆ। ਹੁਣ ਆਪਾਂ ਕੜਾਹੀ ਨੂੰ ਹੇਠਾਂ ਲਾ ਲਵਾਂਗੇ। 2 ਕੁ ਮਿੰਟ ਆਪਾਂ ਇਸ ਮਿਸ਼ਰਣ ਨੂੰ ਠੰਡਾ ਹੋਣ ਤੋਂ ਬਾਅਦ ਇਸ ਦੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲਵਾਂਗੇ। ਤੁਸੀਂ ਇਸ ਨੂੰ ਇਸ ਤਰੀਕੇ ਨਾਲ ਵੀ ਰੱਖ ਸਕਦੇ ਹੋ ਜਾਂ ਤੁਸੀਂ ਫਿਰ ਪਿੰਨੀਆਂ ਵੱਟ ਕੇ ਤਿਆਰ ਕਰ ਸਕਦੇ ਹੋ। ਪਿੰਨੀਆਂ ਆਪਾਂ ਥੋੜ੍ਹੇ ਜਿਹੇ ਗਰਮ-ਗਰਮ ਮਿਸ਼ਰਣ ਦੀਆਂ ਹੀ ਵੱਟ ਕੇ ਤਿਆਰ ਕਰਾਂਗੇ, ਫਿਰ ਪਿੰਨੀਆਂ ਨੇ ਜਿਹੜੀਆਂ ਬਹੁਤ ਵਧੀਆ ਬਣਦੀਆਂ ਨੇ। ਪਿੰਨੀ ਆਪਾਂ ਨਾ ਜ਼ਿਆਦਾ ਵੱਡੀ ਨਾ ਜ਼ਿਆਦਾ ਛੋਟੀ, ਆਪਾਂ ਮੀਡੀਅਮ ਸਾਈਜ਼ ਦੀ ਵੱਟ ਕੇ ਤਿਆਰ ਕਰ ਰਹੇ ਹਾਂ, ਜੋ ਕਿ ਬੱਚਿਆਂ ਨੂੰ ਵੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਚੰਗੀ ਲੱਗਦੀ ਆ। ਸਰਦੀਆਂ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਖਾਣ ਦੇ ਨਾਲ ਕੋਲੇਸਟ੍ਰੋਲ ਲੈਵਲ ਆ ਜਿਹੜਾ ਉਹ ਵੀ ਘਟ ਜਾਂਦਾ। ਅਲਸੀ ਨੂੰ ਫਲੈਕਸ ਸੀਡਸ ਵੀ ਬੋਲਦੇ ਨੇ। ਤੁਸੀਂ ਫਲੈਕਸ ਸੀਡ ਦੀ ਜਗ੍ਹਾ ਤੇ ਅਲਸੀ ਦਾ ਤੇਲ ਆ ਜਿਹੜਾ ਉਹ ਵੀ ਮਿਲਦਾ, ਉਹ ਤੁਸੀਂ ਵਰਤੋਂ ਦੇ ਵਿੱਚ ਲਿਆ ਸਕਦੇ ਹੋ। ਜਿਨ੍ਹਾਂ ਨੂੰ ਜੋੜਾਂ ਦੇ ਦਰਦ ਦੀ ਸਮੱਸਿਆ ਆਉਂਦੀ ਆ, ਉਹ ਸਰਦੀਆਂ ਦੇ ਵਿੱਚ ਇਸ ਤਰੀਕੇ ਨਾਲ ਅਲਸੀ ਦੀਆਂ ਪਿੰਨੀਆਂ ਬਣਾ ਕੇ ਖਾਣ ਤਾਂ ਬਹੁਤ ਹੀ ਰਾਹਤ ਮਿਲਦੀ ਆ ਜੋੜਾਂ ਦੇ ਦਰਦ ਤੋਂ। ਇਸ ਦੇ ਨਾਲ ਹੀ ਆਪਾਂ ਦੇਖੋ ਸਾਰੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲਈਆਂ ਨੇ। ਪਿੰਨੀਆਂ ਇੱਕਦਮ ਸੌਫਟ ਬਣ ਕੇ ਤਿਆਰ ਹੋਈਆਂ ਨੇ, ਦੇਖੋ ਕਿੰਨੀਆਂ ਵਧੀਆ ਬਣ ਕੇ ਤਿਆਰ ਹੋਈਆਂ ਨੇ ਪਿੰਨੀਆਂ। ਤੁਸੀਂ ਵੀ ਇਸ ਤਰੀਕੇ ਨਾਲ ਘਰ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਬਣਾ ਕੇ ਖਾ ਸਕਦੇ ਹੋ। ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਲਸੀ ਦੀ ਮਾਤਰਾ ਜਿਹੜੀ 1 ਕਿਲੋ ਦੇ ਆਟੇ ਦੇ ਹਿਸਾਬ ਨਾਲ ਤੁਹਾਨੂੰ ਪ੍ਰੋਪਰ ਸਹੀ ਦੱਸੀ ਆ। ਇਸ ਤੋਂ ਜ਼ਿਆਦਾ ਨਹੀਂ ਤੁਸੀਂ 1 ਕਿਲੋ ਆਟੇ ਦੇ ਵਿੱਚ ਜਿਹੜੀ ਅਲਸੀ ਦੀ ਮਾਤਰਾ ਉਹ ਨਹੀਂ ਪਾਉਣੀ। ਜੇਕਰ ਤੁਸੀਂ ਜ਼ਿਆਦਾ ਆਟੇ ਦੀਆਂ ਪਿੰਨੀਆਂ ਬਣਾ ਕੇ ਤਿਆਰ ਕਰ ਰਹੇ ਹੋ ਤਾਂ ਤੁਸੀਂ ਉਸ ਹਿਸਾਬ ਨਾਲ ਸੈੱਟ ਕਰ ਸਕਦੇ ਹੋ ਅਲਸੀ ਦੀ ਮਾਤਰਾ ਨੂੰ। ਮਤਲਬ ਕਿ 1 ਕਿਲੋ ਆਟੇ ਦੇ ਵਿੱਚ ਆਪਾਂ 300 ਗ੍ਰਾਮ ਅਲਸੀ ਪਾਈ ਆ। ਜੇਕਰ ਤੁਹਾਨੂੰ ਮੇਰੀ ਅੱਜ ਦੀ ਇਹ ਅਲਸੀ ਦੀਆਂ ਪਿੰਨੀਆਂ ਵਾਲੀ ਰੈਸਪੀ ਦੀ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਅਲਸੀ ਦੀਆਂ ਪਿੰਨੀਆਂ ਕਿੱਦਾਂ ਦੀਆਂ ਲੱਗੀਆਂ। ਆਪਾਂ ਜਲਦ ਹੀ ਤੁਹਾਡੇ ਨਾਲ ਕਿਸੇ ਹੋਰ ਨਵੀਂ ਰੈਸਪੀ ਦੀ ਵੀਡੀਓ ਸ਼ੇਅਰ ਕਰਾਂਗੇ। ਧੰਨਵਾਦ।